ਬੰਬ ਅਤੇ ਪਿਸਤੌਲ ਨਾਲ ਕ੍ਰਾਂਤੀ ਨਹੀਂ ਆਉਂਦੀ, ਕ੍ਰਾਂਤੀ ਦੀ ਤਲਵਾਰ ਵਿਚਾਰਾਂ ਦੀ ਸਾਨ ਤੇ ਤੇਜ਼ ਹੁੰਦੀ ਹੈ। ਇਹ ਸ਼ਬਦ ਨੇ ਸਰਦਾਰ Bhagat Singh ਜੀ ਦੇ। ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਪਿੰਡ khatkar kalan ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ Bhagat Singh ਜੀ ਦਾ ਜੱਦੀ ਘਰ ਤੇ ਉਹਨਾਂ ਦੀਆਂ ਉਹ ਗੱਲਾਂ ਵੀ ਤੁਹਾਨੂੰ ਦੱਸਾਂਗੇ ਜੋ ਅੱਜ ਅਸੀਂ ਭੁੱਲ ਬੈਠੇ ਹਾਂ। ਸਰਦਾਰ Bhagat Singh ਜੀ ਦਾ ਜਨਮ ਤੇਈ ਸਤੰਬਰ ਉੱਨੀ ਸੌ ਸੱਤ ਨੂੰ ਲਾਇਲਪੁਰ ਜ਼ਿਲ੍ਹੇ ਦੇ ਬੰਗਾ ਪਿੰਡ, ਜੋ ਹੁਣ ਪਾਕਿਸਤਾਨ ਵਿੱਚ ਹੈ, ਉੱਥੇ ਹੋਇਆ ਸੀ। ਉਹਨਾਂ ਦੇ ਪਿਤਾ ਕਿਸ਼ਨ ਸਿੰਘ, ਚਾਚਾ ਅਜੀਤ ਸਿੰਘ ਤੇ ਸਵਰਨ ਸਿੰਘ ਤਿੰਨੇ ਹੀ ਆਜ਼ਾਦੀ ਅੰਦੋਲਨ ਵਿੱਚ ਸੀਗੇ। ਉੱਨੀ ਸੌ ਉੱਨੀ ਨੂੰ ਜਦੋਂ ਜਲਿਆਂਵਾਲੇ ਬਾਗ ਦੇ ਵਿੱਚ ਕਤਲੇਆਮ ਹੋਇਆ ਤੇ ਉਸ ਕਤਲੇਆਮ ਨੇ ਇੱਕ ਕ੍ਰਾਂਤੀਕਾਰੀ ਨੂੰ ਜਨਮ ਦਿੱਤਾ, ਜਿਨ੍ਹਾਂ ਦਾ ਨਾਮ ਸੀ ਸਰਦਾਰ Bhagat Singh. ਦੋਸਤੋ, ਇਹ ਹੈ ਸਰਦਾਰ Bhagat Singh ਜੀ ਦਾ ਸਮਾਨ। ਕਿਸੇ ਸਮੇਂ ਉਹ ਇਸ ਸਮਾਨ ਨੂੰ ਵਰਤਦੇ ਹੋਣਗੇ। ਇਹ ਚੁੱਲ੍ਹਾ ਜੋ ਤੁਸੀਂ ਦੇਖ ਰਹੇ ਹੋ, ਕਿਸੇ ਸਮੇਂ ਇਸ ਦੇ ਉੱਤੇ ਤਵਾ ਰੱਖ ਕੇ ਗਰਮ-ਗਰਮ ਰੋਟੀਆਂ ਪੱਕਦੀਆਂ ਹੋਣਗੀਆਂ ਤੇ ਮਾਂ ਆਵਾਜ਼ ਮਾਰ ਕੇ ਕਹਿ ਰਹੀ ਹੋਣੀ ਆ, ਪੁੱਤ Bhagat Singh, ਗਰਮ-ਗਰਮ ਰੋਟੀ ਖਾ ਲਾ। ਇਹ ਪਿੱਤਲ ਦੇ ਭਾਂਡੇ ਕੁਝ ਬਿਆਨ ਕਰ ਰਹੇ ਨੇ ਜਾਂ ਕਿਸੇ ਨੂੰ ਯਾਦ ਕਰ ਰਹੇ ਨੇ। ਕਿਸੇ ਸਮੇਂ Bhagat Singh ਜੀ ਇਹਨਾਂ ਗਲੀਆਂ ਦੇ ਵਿੱਚ ਦੌੜਦੇ ਹੋਣਗੇ, ਖੇਲਦੇ ਹੋਣਗੇ ਤੇ ਇਹ ਜੋ ਦਰਵਾਜ਼ਾ ਹੈ ਇਸ ਤੋਂ ਅੰਦਰ ਨੂੰ ਆ ਕੇ ਆਪਣੇ ਘਰ ਦੇ ਅੰਦਰ ਜਾਂਦੇ ਹੋਣਗੇ। ਦੋਸਤੋ, ਮਹਿਸੂਸ ਕਰਕੇ ਦੇਖੋ, ਇਹ ਉਹ ਵਿਹੜਾ ਹੈ ਜਿੱਥੇ ਕਿਸੇ ਸਮੇਂ Bhagat Singh ਜੀ ਖੇਲਦੇ ਹੋਣਗੇ। ਉੱਨੀ ਸੌ ਉੱਨੀ ਨੂੰ ਜਦੋਂ ਜਲਿਆਂਵਾਲੇ ਬਾਗ ਦੇ ਵਿੱਚ ਕਤਲੇਆਮ ਹੋਇਆ ਤੇ ਉਸ ਕਤਲੇਆਮ ਨੇ ਇੱਕ ਕ੍ਰਾਂਤੀਕਾਰੀ ਨੂੰ ਜਨਮ ਦਿੱਤਾ, ਜਿਨ੍ਹਾਂ ਦਾ ਨਾਮ ਸੀ ਸਰਦਾਰ Bhagat Singh. ਜਦੋਂ Bhagat Singh ਜੀ ਛੋਟੇ ਬੱਚੇ ਸੀ, ਇੱਕ ਦਿਨ ਉਹਨਾਂ ਨੂੰ ਕਿਤੋਂ ਪੁਰਾਣੀ ਟੁੱਟੀ ਹੋਈ ਬੰਦੂਕ ਮਿਲ ਗਈ। ਉਹ ਬੰਦੂਕ ਲੈ ਕੇ ਚੁੱਪਚਾਪ ਖੇਤਾਂ ਵਿੱਚ ਚਲੇ ਗਏ। ਜਦੋਂ ਖੇਤਾਂ ਵਿੱਚ ਪਹੁੰਚੇ ਤਾਂ ਉਹਨਾਂ ਨੇ ਜ਼ਮੀਨ ਵਿੱਚ ਖੱਡਾ ਖੋਦਿਆ ਤੇ ਉਹ ਬੰਦੂਕ ਉਸ ਵਿੱਚ ਦੱਬ ਦਿੱਤੀ। ਘਰ ਵਾਲਿਆਂ ਨੇ ਜਦੋਂ ਦੇਖਿਆ ਕਿ Bhagat Singh ਮਿੱਟੀ ਨਾਲ ਲੱਥ-ਪੱਥ ਹੋਏ ਤਾਂ ਉਹਨਾਂ ਨੇ ਪੁੱਛਿਆ, ਕੀ ਕਰਕੇ ਆਇਆ? Bhagat Singh ਨੇ ਮੁਸਕਰਾ ਕੇ ਕਿਹਾ, ਮੈਂ ਖੇਤ ਵਿੱਚ ਬੰਦੂਕ ਬੀਜ ਕੇ ਆਇਆ ਹਾਂ।
ਜਿਵੇਂ ਬੀਜ ਨੂੰ ਪਾਣੀ ਪਾਓ ਤਾਂ ਫਸਲ ਉੱਗਦੀ ਹੈ। ਜਦੋਂ ਇਹ ਬੰਦੂਕ ਉੱਗ ਕੇ ਫਸਲ ਲਾਵੇਗੀ ਤਾਂ ਬਹੁਤ ਬੰਦੂਕਾਂ ਤਿਆਰ ਹੋ ਜਾਣਗੀਆਂ। ਅਸੀਂ ਫਿਰ ਸਾਰੇ ਅੰਗਰੇਜ਼ਾਂ ਨਾਲ ਲੜਾਂਗੇ। ਸੋਚ ਕੇ ਦੇਖੋ, ਉਸ ਬੱਚੇ ਦੇ ਅੰਦਰ ਆਪਣੇ ਦੇਸ਼ ਪ੍ਰਤੀ ਕਿੰਨਾ ਪਿਆਰ ਹੋਊਗਾ, ਆਪਣੇ ਲੋਕਾਂ ਪ੍ਰਤੀ ਕਿੰਨਾ ਪਿਆਰ ਹੋਊਗਾ। ਜਦੋਂ Bhagat Singh, ਸੁਖਦੇਵ ਤੇ ਰਾਜਗੁਰੂ ਨੂੰ ਫਾਂਸੀ ਲਈ ਲਿਆਇਆ ਗਿਆ ਤੇ ਜੇਲਰ ਉਹਨਾਂ ਦੀ ਕੋਠੜੀ ਵਿੱਚ ਆਇਆ ਤੇ ਬੋਲਿਆ,
Bhagat Singh, वक्त हो गया है।
ਉਸ ਸਮੇਂ Bhagat Singh ਦੇ ਹੱਥ ਵਿੱਚ ਲੈਨਿਨ ਬਾਰੇ ਇੱਕ ਕਿਤਾਬ ਸੀ। ਉਹ ਪੂਰੀ ਤਰ੍ਹਾਂ ਸ਼ਾਂਤ ਹੋ ਕੇ ਉਸ ਕਿਤਾਬ ਨੂੰ ਮਨ ਲਾ ਕੇ ਪੜ੍ਹ ਰਹੇ ਸੀ। ਜਦੋਂ ਜੇਲਰ ਨੇ ਆਵਾਜ਼ ਮਾਰੀ ਤਾਂ Bhagat Singh ਹੌਲੀ ਜਿਹੀ ਮੁਸਕਰਾ ਕੇ ਬੋਲੇ।
दो मिनट जेलर साहब, लेनिन के बारे में पढ़ रहा हूं। एक क्रांतिकारी दूसरे क्रांतिकारी से मिल रहा है। चलिए।
ਫਿਰ ਉਹ ਤਿੰਨੇ ਹੱਸਦੇ ਹੋਏ ਬੇਖੌਫ ਕਦਮਾਂ ਨਾਲ ਫਾਂਸੀ ਦੇ ਤਖਤ ਵੱਲ ਵਧੇ ਤੇ ਉੱਚੀ ਆਵਾਜ਼ ਨਾਲ ਬੋਲਿਆ,
ਇਨਕਲਾਬ ਜ਼ਿੰਦਾਬਾਦ! ਇਨਕਲਾਬ ਜ਼ਿੰਦਾਬਾਦ! ਇਨਕਲਾਬ ਜ਼ਿੰਦਾਬਾਦ!
ਕੀ ਅਸੀਂ ਸਰਦਾਰ Bhagat Singh ਜੀ ਨੂੰ ਭੁੱਲ ਤਾਂ ਨਹੀਂ ਗਏ? ਤੇ ਉਹ ਕ੍ਰਾਂਤੀਕਾਰੀ ਜਿਨ੍ਹਾਂ ਦੇ ਕਰਕੇ ਅਸੀਂ ਅੱਜ ਖੁੱਲੇ ਆਸਮਾਨ ਦੇ ਵਿੱਚ ਸਾਹ ਲੈ ਰਹੇ ਹਾਂ, ਕੀ ਅਸੀਂ ਉਹਨਾਂ ਨੂੰ ਭੁੱਲ ਤਾਂ ਨਹੀਂ ਗਏ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।